ਲੇਟ ਹੋ ਗਏ ਤੀ। ਤੇ ਆਹ ਗਾਂ ਸੱਜਣਾ
ਇਹ ਦੂਜੇ ਸੂਏ ਆ ਬਾਈ, ਇਹਦਾ 35 ਕਿਲੋ ਦੁੱਧ ਆ ਪਹਿਲੇ ਸੂਏ, 35 ਕਿਲੋ ਦੁੱਧ ਇਹਦਾ ਪਹਿਲੇ ਸੂਏ।
35 ਕਿਲੋ ਦੁੱਧ ਪਹਿਲੇ ਸੂਏ, ਹੁਣ ਦੂਜੇ ਇਹ ਸੂਈ ਹੈ।
ਨਾ ਗੱਭਣ ਆ ਜੀ, ਤਿਆਰੀ ਚ ਹਫਤਾ ਲਊ ਕੱਚੀ ਆ।
ਅੱਛਾ, ਸੂਣ ਵਾਲੀ ਹੈ ਕਿ ਹਫਤਾ?
ਇਹ ਵੀ ਗੱਭਣ, ਸਾਰਾ ਮਾਲ ਗੱਭਣ ਹੀ ਆ ਆਪਣੇ ਕੋਲੇ ਬਾਈ।
ਅੱਛਾ, ਇਹ ਠੀਕ ਹੈ। ਇਹਦਾ ਰਿਕਾਰਡ?
ਇਹਦਾ ਰਿਕਾਰਡ ਬਾਈ ਹੈਗਾਗਾ 32 ਲੀਟਰ ਦਿੱਤਾ ਪਹਿਲੇ ਸੂਏ।
ਠੀਕ ਹੈ। ਤੇ ਆਹ ਵੱਡੀ ਗਾਂ ਜੀ ਆਹ?
ਇਹ ਬਾਈ ਫਾਰਮ ਚੋਂ ਆਈ ਆ ਆਪਣੇ ਕੋਲੇ, ਇਹਦਾ 40 ਕਿਲੋ ਦਾ ਪਹਿਲੇ ਸੂਏ ਰਿਕਾਰਡ ਹੈਗਾ ਦੁੱਧ ਦਾ, ਦੂਜੇ ਸੂਏ ਸੂਗੀ ਹੁਣ।
ਠੀਕ ਹੈ ਜੀ, ਠੀਕ ਹੈ। ਹੁਣ ਦੂਜੇ ਸੂਏ ਸੂ। ਤੇ ਬਾਈ ਇਹਦਾ ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਅਸੀਂ ਖੜੇ ਹਾਂ ਜੀ ਪਿੰਡ ਲੋਹਾ ਖੇੜਾ ਤੇ ਪ੍ਰਦੀਪ ਸਿੰਘ ਜੀ ਆਪਣੇ ਨਾਲ ਨੇ। ਤੇ ਆਪਾਂ ਕਹਿੰਦੇ ਨੇ ਸਟਰਗਲ ਵੀ ਕੌਣ ਕੰਮ ਕਰਦਾ, ਕੰਮ ਕਰਨ ਤੋਂ ਪਤਾ ਲੱਗਦਾ ਵੀ ਹਾਂ ਵੀ ਬਾਈ ਜਦੋਂ ਆਪਾਂ ਕਿਰਤ ਕਰਦੇ ਹਾਂ ਆਪਾਂ ਨੂੰ ਕਿੰਨੀ ਕੁ ਮਿਹਨਤ ਮਿਲਦੀ ਹੈ। ਤੇ ਬਾਈ ਲਵੇ ਚੰਗੀਆਂ ਮੱਝਾਂ, ਚੰਗੀਆਂ ਗਾਵਾਂ, ਇੰਨੀਆਂ ਕੁ ਚੰਗੀਆਂ ਨੇ ਜਿਹੜੀਆਂ ਤੁਸੀਂ ਵੀਡੀਓ ਦੇਖ ਕੇ ਆਪ ਸ਼ੇਅਰ ਕਰ ਦੋਗੇ। ਤੇ ਹੋਰ ਬਾਈ ਦੱਸੋ।
ਸਭ ਤੋਂ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ,
ਤੇ ਕਿਹੋ ਜਿਹੇ ਮਾਲ ਆਪਣੇ ਲਵੇ ਦਿਖਾਓ।
ਆਪਣੇ ਕੋਲੇ ਬਾਈ ਸਾਰਾ ਟੌਪ ਬਰੀਡ ਦਾ ਮਾਲ ਹੈਗਾ ਤੇ ਸਾਰੀਆਂ ਹਰਿਆਣੇ ਦੀਆਂ ਝੋਟੀਆਂ ਨੇਗੀਆਂ ਟੌਪ ਦੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਦੁੱਧ ਕਿੰਨਾ ਕਿੰਨਾ ਇਹਦੇ ਥੱਲੇ, ਜਿਵੇਂ ਇਹਦੇ ਥੱਲੇ ਕਿੰਨਾ?
ਦੁੱਧ ਇਹਦੇ ਥੱਲੇ ਵੀਰੇ ਹੁਣ ਬੋਲਾ ਹੈਗਾ 12 ਲੀਟਰ ਤਿਆਰ, ਇਹ 16 ਤੋਂ 17 ਕਿਲੋ ਦੁੱਧ ਦੇਊਗੀ ਦੇਊਗੀ ਹਾਂ।
ਠੀਕ ਹੈ, 17 ਕਿਲੋ ਦੁੱਧ ਦੇਊਗੀ। ਠੀਕ ਹੈ,
ਇਹਦਾ ਵੀਰੇ 19 ਕਿਲੋ ਦਾ ਰਿਕਾਰਡ ਆ ਦੂਜੇ ਸੂਏ ਦਾ।
ਠੀਕ ਹੈ ਜੀ। ਤੇ ਹੁਣ ਇਹ ਸੂਈ ਹੋਈ ਆ ਕਿ ਸੂਣ ਵਾਲੀ?
ਹੁਣ ਇਹ ਸੂਈ ਹੋਈ ਆ 3 ਦਿਨਾਂ ਦੀ।
3 ਦਿਨਾਂ ਦੀ।
ਹਾਂਜੀ, ਇਹਦੇ ਥੱਲੇ ਬੋਲਾ ਹੁਣ ਬਾਈ 13 ਲੀਟਰ ਤਿਆਰ ਆ।
ਤੇ ਤੁਸੀਂ ਜੇ ਅਗਲੇ ਨੇ ਵੀਡੀਓ ਚੱਲ ਰਹੀ ਹੈ ਲਾਈਵ ਤੇ ਵੀ ਜੇ ਚੋ ਕੇ ਦੋਏ ਡੰਗ ਦੁੱਧ ਲੈ ਕੇ ਜਾਣਾ ਤਾਂ ਕਿੰਨਾ ਤਿਆਰ ਹੋ ਜੂ?
ਹਾਂਜੀ ਹਾਂਜੀ ਹਾਂ, ਅਗਲਾ ਆਪਣਾ ਸੌਦਾ ਕਰ ਲਿਆ, ਆਪਾਂ 19 ਲੀਟਰ ਚਵਾ ਕੇ ਦੇ ਦਾਂਗੇ ਬਾਈ।
ਕਿੰਨਾ ਕਿੰਨਾ?
19 ਲੀਟਰ, 19 ਲੀਟਰ ਜੀ।
19 ਲੀਟਰ। ਤੇ ਮਿੱਤਰੋ ਗੱਲਬਾਤ ਅੱਗੇ ਬਹੁਤ ਸਾਰਾ ਹੋਊਗੀ। ਤੇ ਆਹ ਝੋਟੀ ਜੀ?
ਇਹ ਭਲੂਣ ਝੋਟੀ ਹੈ ਬਾਈ, ਤੇ ਇਹਦੇ ਥੱਲੇ ਬੋਲਾ ਹੁਣ 12 ਲੀਟਰ ਤਿਆਰ ਹੈਗਾ।
ਅੱਛਾ ਜੀ, ਠੀਕ ਹੈ ਜੀ। ਤੇ ਇੱਧਰ ਆ ਜਾਓ ਜੀ। ਆਹ ਜੀ ਮੱਝ?
ਇਹ ਵੀ ਤਿਆਰ ਆ ਵੀਰੇ, ਇਹਦੇ ਥੱਲੇ 10 ਕਿਲੋ ਬੋਲਾ ਤਿਆਰ ਆ।
ਠੀਕ ਹੈ। ਆਹ ਇੰਨਾ ਸੋਹਣਾ ਕੱਟਾ ਆਪਣਾ ਹੀ ਆ ਬਾਈ ਇਹ?
ਇਹ ਅੱਜ ਮੰਗਾਇਆ ਬਾਈ, ਹਾਂ, ਹਰਿਆਣੇ ਚੋਂ ਆਇਆ, ਹਿਸਾਰ ਤੋਂ।
ਅੱਛਾ, ਤੇ ਇਹ ਰੱਖਣ ਵਾਸਤੇ ਲਿਆਂਦਾ?
ਇਹ ਰੱਖਣ ਵਾਸਤੇ ਲਿਆਂਦਾ ਬਾਈ। ਹਾਂ, ਜੇ ਕਿਸੇ ਵੀਰ ਨੇ ਫੋਨ ਕਰ ਲਿਆ ਆਪਣਾ, ਜੇ ਕਿਸੇ ਨੂੰ ਲੋੜ ਹੋਵੇ ਤਾਂ ਵੇਚ ਵੀ ਦੇਵਾਂ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ, ਹਾਂ ਠੀਕ ਹੈ। ਤੇ ਜੇ ਊਂ ਝੋਟੀ ਜਾਂ ਮੱਝ ਲੈ ਕੇ ਆਉਣੇ ਫੀਸ ਕਿੰਨੀ ਹੋਊ?
ਝੋਟੀ ਹਾਂ ਨਵੇਂ, ਫੀਸ ਆਪਣੀ ਵੀਰੇ 500 ਰੁਪਈਆ।
ਠੀਕ ਹੈ, ਧੰਨਵਾਦ ਵੀਰੇ। ਆਹ ਬਣਦੀ ਆ ਸਾਵਾਸੇ ਵਾਲੀ ਗੱਲ। ਤੇ ਹੁਣ ਵੀਰੇ ਗਾਵਾਂ ਦੱਸ ਦੇ।
ਇਹ ਬਾਈ ਜਰਸੀਆਂ ਨੇਗੀਆਂ ਟੌਪ ਦੀਆਂ।
ਠੀਕ ਹੈ, ਇਹਦੇ?
ਇਹਦਾ ਮੁੱਲ ਹੈਗਾ 67,000 ਰੁਪਈਆ ਬਾਈ, ਦੂਜੇ ਸੂਏ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦਾ ਜੀ?
ਇਹਦਾ ਬਾਈ ਫੋਨ ਤੇ ਕਰ ਲਾਂਗੇ ਆਪਾਂ ਮੁੱਲ।
ਠੀਕ ਹੈ ਜੀ। ਇਹ ਸੂਈ ਹੋਈ ਆ ਕਿ ਸੂਣ ਵਾਲੀ ਹੈ?
ਗੱਭਣ ਆ ਜੀ, ਗੱਭਣ ਵੀਰੇ, 15 ਦਿਨ ਬਾਕੀ ਨੇ ਹਜੇ।
ਤੇ ਠੀਕ ਹੈ, ਦੁੱਧ ਕਿੰਨਾ ਕੁ ਦੇ ਦੂ?
ਦੁੱਧ ਇਹ ਬਾਈ ਦੇ ਦੂ 22 ਲੀਟਰ।
ਠੀਕ ਹੈ। ਤੇ ਇਹਦਾ ਜੀ?
ਇਹਦਾ ਬਾਈ ਆਪਣੇ ਦੂਜੇ ਸੂਏ ਆ ਬੱਚੀ, ਤੇ ਇਹ ਸੇਲ ਹੋਈ ਆ, ਇਹ ਸੇਲ ਹੋਈ ਹੋਈ ਆ ਬੱਚੀ ਬਾਈ, ਇਹ ਸੇਲ ਹੋ ਗਈ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਆ ਜਾ ਤੂੰ ਆਪਣਾ। ਠੀਕ ਹੈ ਜੀ, ਸੇਲ ਹੋ ਗਈ ਜੀ ਇਹ?
ਹਾਂ, ਜਰਮਨ ਦੇ ਬੰਦੇ ਨੇ ਲੈਤੀ ਹੈਗੀ ਆਨਲਾਈਨ।
ਠੀਕ ਹੈ। ਤੇ ਪ੍ਰਦੀਪ ਇਹਦਾ ਕੱਦ ਬਹੁਤ ਵੱਡਾ ਵੀ ਮਤਲਬ ਗਾਈ ਦਾ। ਤੇ ਇੱਧਰਲੀ ਸਾਈਡ ਤੇ ਚੱਲਾਂਗੇ।
ਹਾਂਜੀ ਹਾਂਜੀ,
ਤੇ ਇਹਦਾ ਕੱਦ ਬਹੁਤ ਵੱਡਾ।
ਇਹ ਦੂਜੇ ਸੂਏ ਆ ਬੱਚੀ ਬਾਈ।
ਠੀਕ ਹੈ, ਦੂਜੇ ਸੂਏ ਬਸੀ ਇਹ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਆਹਾ ਜੀ
ਇਹ ਵੀ ਦੂਜੇ ਸੂਏ ਬੱਚੀ।
ਇਹਦਾ ਕੀ ਰਿਕਾਰਡ ਹੈ?
ਇਹਦਾ ਰਿਕਾਰਡ ਵੀਰੇ ਪਿਛਲੇ ਸਾਲ ਆਪਣਾ 28 ਲੀਟਰ ਦਾ ਰਿਕਾਰਡ ਹੈਗਾ।
ਠੀਕ ਹੈ ਜੀ, 28 ਲੀਟਰ ਮਤਲਬ ਪਲੱਸ ਹੀ ਹੈ।
ਹਾਂਜੀ, ਪਲੱਸ ਹੀ ਹੈ ਜੀ।
ਠੀਕ ਹੈ ਜੀ। ਤੇ ਇਹ ਜੀ?
ਇਹਦੇ ਦਿਨ ਬਾਕੀ ਨੇ ਬਾਈ, 20 ਦਿਨ, 20 ਤੋਂ 25 ਦਿਨ ਲਊਗੀ।
ਅੱਛਾ, ਸੂਣ ਵਾਲੀ ਹੈ ਇਹ।
ਹਾਂ, ਗੱਭਣ ਆ ਗਈ।
ਠੀਕ ਹੈ। ਤੇ ਬੱਸੀਆਂ ਵੀ ਨੇ ਆਪਣੇ ਲਵੇ ਭਲੂਣ ਤੇ ਵੱਡੀਆਂ ਮੱਝਾਂ ਵੀ, ਵੱਡੀਆਂ ਗਾਵਾਂ ਵੀ ਨੇ।
ਭਲੂਣ ਬੱਚੀਆਂ ਵੀ ਨੇ ਬਾਈ, ਵੱਡੀਆਂ ਗਾਵਾਂ ਵੀ ਨੇ, ਗਾਵਾਂ ਵੀ ਨੇ। ਹਾਂ ਬਾਈ, ਹਾਂ।
ਤੇ ਲਓ ਵੀ ਵੀਡੀਓ ਨੂੰ ਐਂਡ ਤੱਕ ਕੱਟਿਓ ਨਾ, ਆ ਤੁਹਾਨੂੰ ਸਾਰੀਆਂ ਦੀ ਦਰਸ਼ਨ ਕਰਾਵਾਂਗੇ। ਵੀਡੀਓ ਸਵੇਰੇ ਹੀ ਪਾਵਾਂਗੇ, ਅਸੀਂ ਥੋੜਾ ਲੇਟ ਹੋ ਗਏ ਸੀ। ਤੇ ਆਹ ਗਾਂ ਸੱਜਣਾ
ਇਹ ਦੂਜੇ ਸੂਏ ਆ ਬਾਈ, ਇਹਦਾ 35 ਕਿਲੋ ਦੁੱਧ ਆ ਪਹਿਲੇ ਸੂਏ, 35 ਕਿਲੋ ਦੁੱਧ ਹੈਗਾ ਪਹਿਲੇ ਸੂਏ।
35 ਕਿਲੋ ਦੁੱਧ ਪਹਿਲੇ ਸੂਏ, ਹੁਣ ਦੂਜੇ ਇਹ ਸੂਈ ਹੈ।
ਇਹ ਨਾ ਗੱਭਣ ਆ ਜੀ, ਇਹ ਤਿਆਰੀ ਚ ਹਫਤਾ ਲਊ, ਕੱਚੀ ਆ, ਹਫਤੇ ਦੀ ਕੱਚੀ ਆ।
ਅੱਛਾ, ਸੂਣ ਵਾਲੀ ਹੈ, ਹਫਤਾ ਲੈ ਜੂਗੀ। ਠੀਕ ਹੈ। ਤੇ ਇਹਦਾ ਰੇਟ ਵੀ ਆਪਾਂ
ਇਹਦਾ ਵੀ ਫੋਨ ਤੇ ਦੱਸ ਦਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ। ਤੇ ਗਾਂ ਚੈੱਕ ਕਰ ਲਓ ਜੀ, ਕੁਆਲਿਟੀ ਤੁਹਾਡੇ ਸਾਹਮਣੇ ਆ, ਸੂਣ ਵਾਲੀ ਆ, ਦੂਜੇ ਸੂਏ ਬੱਸੀ ਸੂਗੀ। ਤੇ 35 ਲੀਟਰ ਦੁੱਧ ਦੱਸਦਾ ਬਾਈ। ਤੇ ਆਹ ਦੇਖ ਲਓ,
ਠੰਡੀ ਸੀਲ ਆ ਬਾਈ ਯਾਰ, ਲੈ।
ਠੰਡੀ ਸੀਲ ਹੈ। ਪਹਿਲੇ ਸੂਏ ਦਾ 35 ਲੀਟਰ ਦੱਸਦਾ, ਹੁਣ ਦੂਜੇ ਸੂਏ ਸੂਣਾ ਗਾਈ ਨੇ। ਤੇ ਆਹਾ ਜੀ,
ਇਹ ਵੀ ਦੂਜੇ ਸੂਏ ਆ ਬਾਈ, ਇਹ ਵੀ ਗੱਭਣ, ਸਾਰਾ ਮਾਲ ਗੱਭਣ ਹੀ ਆ ਆਪਣੇ ਕੋਲੇ ਬਾਈ।
ਅੱਛਾ ਇਹ ਸੂਣ ਵਾਲੀ ਇੱਕ ਸੂਤੀ, ਅੱਛਾ ਇਹ ਠੀਕ ਹੈ, ਇਹਦਾ ਰਿਕਾਰਡ
ਇਹਦਾ ਰਿਕਾਰਡ ਬਾਈ ਹੈਗਾਗਾ 32 ਲੀਟਰ ਦਿੱਤਾ ਪਹਿਲੇ ਸੂਏ।
ਠੀਕ ਹੈ। ਤੇ ਆਹਾ ਵੱਡੀ ਗਾਂ ਜੀ ਆਹਾ,
ਇਹ ਬਾਈ ਫਾਰਮ ਚੋਂ ਆਈ ਆ ਆਪਣੇ ਕੋਲੇ, ਇਹਦਾ 40 ਕਿਲੋ ਦਾ ਪਹਿਲੇ ਸੂਏ ਰਿਕਾਰਡ ਹੈਗਾ ਦੁੱਧ ਦਾ, ਦੂਜੇ ਸੂਏ ਸੂਗੀ ਹੁਣ।
ਠੀਕ ਹੈ ਜੀ, ਠੀਕ ਹੈ, ਹੁਣ ਦੂਜੇ ਸੂਏ ਸੂ। ਤੇ ਬਾਈ ਇਹਦਾ ਜਿਹੜਾ ਯਾਰ ਤੂੰ ਦੁੱਧ ਕਹਿਣਾ ਵੀ 40 ਕਿਲੋ, ਜੇ ਅਗਲੇ ਨੇ ਡੱਬਾ ਮਾਰ ਕੇ ਲਿਆਣਾ ਪੈ ਗਿਆ, ਜਮਾ ਡੱਬਾ ਮਾਰ ਕੇ ਰਿਜ਼ਲਟ ਕੱਢ ਕੇ।
ਹਾਂਜੀ ਹਾਂਜੀ, ਆਪਾਂ ਤੋਲ ਕੇ ਦੇਵਾਂਗੇ ਬਾਈ, ਕੰਡੇ ਤੇ ਡੱਬਾ ਮਾਰ ਛੱਡ, ਹਾਂ ਤੋਲ ਕੇ ਦੇਵਾਂਗੇ। ਹਾਂ, ਇਹ ਤਾਂ ਗੱਭਣ ਆ ਗਈ ਜਦੋਂ ਸੂਪੀ, ਹਾਂ ਸੂਪ ਕੇ ਤਿਆਰ ਕਰਕੇ ਦੇਵਾਂ।
ਅੱਛਾ ਸੂਪੀ। ਲਓ ਜੀ ਵੀਡੀਓ ਨੂੰ ਐਂਡ ਤੱਕ ਦੇਖਣਾ। ਤੇ ਆਹਾ ਗਾਂ ਜੀ ਵੱਡੀ,
ਇਹ ਬਾਈ 2 ਮਹੀਨੇ ਦੀ ਕੱਚੀ ਹੈ ਜੀ।
ਅੱਛਾ ਤੇ ਅੱਛਾ ਇਹ ਕਿਵੇਂ ਸੂਈ ਸੂਗੀ, ਇਹਦਾ ਦੁੱਧ ਦਾ ਰਿਕਾਰਡ?
ਹਾਂ, ਇਹ ਗੱਭਣ ਲੈਤੀ ਹੋਈ ਆ, ਫਾਰਮ ਦਾ ਆਪਾਂ ਲੈਤਾ ਸੀਗਾ। ਇਹ ਦੂਜੇ ਸੂਏ ਸੂਗੀ ਬਾਈ। ਇਹਦਾ ਬਾਈ ਰਿਕਾਰਡ ਹੈਗਾ ਯਾਰ, ਇਹਦਾ ਪਤਾ ਪੁੱਛਿਆ ਨਹੀਂਗਾ,
ਤੇ ਪੈਸੇ ਫਿਰ ਭਾ ਇਹ ਸਾਰੀਆਂ ਗਾਈਆਂ ਦਾ ਫੋਨ ਤੇ ਕਰੇਗਾ ਬਈ।
ਫੋਨ ਤੇ ਹੀ ਕਰਾਂਗੇ ਬਾਈ। ਹਾਂ, ਆਪਾਂ
ਲੈ ਵੀ ਪ੍ਰਦੀਪ ਦਾ ਨੰਬਰ ਨੋਟ ਕਰ ਲਿਓ। ਤੇ ਆਹ ਗਾਂ ਦਾ ਅੱਛਾ ਸੇਲ ਹੋ ਗਈ।
ਇਹ ਵੀ ਸੇਲ ਹੋਈ ਹੋਈ ਬੱਚੀ ਬਾਈ।
ਤੇ ਊਂ ਕੁਆਲਿਟੀ ਚੈੱਕ ਕਰ ਲਓ ਕਿਹੋ ਜੀ ਲੈ ਕੇ ਆਏ ਸੀ ਬਾਈ।
ਹਾਂ,
ਬਾਈ ਮਾੜੀ ਚੀਜ਼ ਲਿਆਉਂਦਾ ਨਹੀਂ ਯਾਰ, ਮਾੜਾ ਪਸ਼ੂ ਨਹੀਂ ਲਿਆਉਂਦਾ ਹੈਗਾ।
ਆਪਣੇ ਕੋਲ ਬੱਚੀਆਂ ਵੀ ਖੜੀਆਂ ਨੇ ਛੋਟੀਆਂ ਬਾਈ,
ਠੀਕ ਹੈ, ਸਾਨੂੰ ਵੀ ਦੇ ਦੀ ਇੱਕ ਅੱਧੀ ਬੱਸੀ ਦਾ।
ਬੱਚੀਆਂ ਲੈ ਜਾਓ ਬਾਈ।
ਤੇ ਆਹ ਗਾਂ ਰੱਖੀ ਹੋਈ ਹੈ, ਠੀਕ ਹੈ, ਇਹ ਵੀ ਸੇਲ ਹੋ ਗਈ।
ਇਹ ਵੇਚੀ ਹੋਈ ਹੈ, ਸੇਲ ਹੋਈ ਹੈ ਬਾਈ।
ਤੇ ਲਓ ਜੀ ਬਾਈ ਲਵੇ ਬੱਸੀਆਂ ਵੀ ਨੇ ਛੋਟੀਆਂ ਛੋਟੀਆਂ ਜਿਹੜੀਆਂ 40।
ਫਾਰਮ ਦੇ ਨੇ ਬਾਈ, ਇਹ ਫਾਰਮ ਲੈਤਾ ਸੀ ਆਪਾਂ ਨੇ ਇਕੱਠਾ ਕਿਸੇ ਬੰਦੇ ਤੋਂ,
ਅੱਛਾ ਇਹ ਫਾਰਮ ਦੀਆਂ ਨੇ, ਠੀਕ ਹੈ।
ਇਹ ਫਾਰਮ ਦੇ ਬੱਚੀਆਂ ਨੇ 5।
ਤੇ ਇਹਨਾਂ ਦਾ ਕੀ ਰੇਟ ਹੋਊਗਾ ਬਾਈ ਪ੍ਰਦੀਪ?
ਕੋਈ ਗੱਲ ਨਹੀਂ, ਫੋਨ ਤੇ ਕਰ ਲਾਂਗੇ ਬਾਈ, ਦੱਸ ਦਿਓ।
ਅੱਛਾ ਚਾਹੇ ਸਾਰੀਆਂ ਇਕੱਠੀਆਂ ਲੈ ਜੇ ਕੋਈ, ਜੇ ਚਾਹੇ ਸਾਰੀਆਂ ਇਕੱਠੀਆਂ ਲੈ ਜੇ ਕੋਈ, ਠੀਕ ਹੈ।
ਹੈ ਸਾਰੇ ਇਕੱਠੀਆਂ ਲੈ ਲਓ, ਕੋਈ ਗੱਲ ਨਹੀਂ।
ਤੇ ਲਓ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਾਈ ਦਾ ਨੰਬਰ ਬੋਲ,
95308 0956 ਜੀ, 95308 0956 56।
ਦੁਬਾਰੇ ਬੋਲ ਦੇ, 019। ਤੇ ਕਹੇ ਜੀ ਵੀ ਮੱਝ ਲੈਣੀ ਹੈ, ਕਹੇ ਜੀ ਵੀ ਗਾਈ ਲੈਣੀ ਹੈ, ਜਿੰਨੇ ਮਰਜ਼ੀ ਦੁੱਧ ਵਾਲੀ ਦੋ ਡੰਗ ਚੋ ਕੇ ਤਸੱਲੀ ਕਰਕੇ ਪਿੰਡ ਲੋਹੇ ਖੇੜੇ ਦੇ ਵਿੱਚੋਂ ਪ੍ਰਦੀਪ ਕੋਲੋਂ ਤੁਸੀਂ ਲਿਜਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ।
ਠੀਕ ਹੈ।